ਅਸੀਂ ਇੱਥੇ ਰੈਲੀ ਤੇ ਆਏ ਹਾਂ ਕਰਤਾਰ ਸਿੰਘ ਸਰਾਭਾ ਦੀ ਧਰਤੀ ਤੇ। ਬਹੁਤ ਬਹੁਤ ਨਮਸਕਾਰ ਇਸ ਧਰਤੀ ਨੂੰ, ਜਿੱਥੇ ਕਿ ਮਹਾਂ ਪੰਚਾਇਤ ਸਿੱਧੂਪੁਰ ਡੱਲੇਵਾਲ ਸਾਹਿਬ ਦੀ ਹੋ ਰਹੀ ਹੈ। ਅਸੀਂ ਬਲਾਕ ਗਿੱਦੜਬਾਹਾ ਤੋਂ ਆਏ ਹਾਂ। ਇੱਥੇ ਕਿਸਾਨਾਂ ਦੇ ਹੱਕਾਂ ਵਾਸਤੇ ਆਏ ਹਾਂ, ਜੋ ਕਿ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ। ਇੱਕ ਤਾਂ ਉਹ ਵਾਅਦਿਆਂ ਵਾਸਤੇ ਆਏ ਹਾਂ ਵੀ ਸਾਡੇ ਵਾਅਦੇ ਪੂਰੇ ਕਰੇ। ਦੂਸਰਾ ਸਰਕਾਰ, Punjab ਦੀ ਸਰਕਾਰ ਤੇ ਇੰਡੀਆ ਸਰਕਾਰ, ਦੋਨੇ ਸਰਕਾਰਾਂ ਰਲ ਕੇ ਸਾਡੀ ਨੌਜਵਾਨੀ ਤੇ ਸਾਡੀ ਕਿਸਾਨੀ ਨੂੰ ਖਰਾਬ ਕਰ ਰਹੇ ਹਨ। ਇਸ ਕਰਕੇ ਨਸ਼ੇ ਦੇ ਵਪਾਰੀ ਹੈ ਜਿਹੜੇ, ਉਹਨਾਂ ਨੂੰ ਨਹੀਂ ਫੜਦੀ। ਕਾਰਪੋਰੇਟ ਘਰਾਣਿਆਂ ਨੇ ਆ ਕੇ ਸਾਡੇ ਜ਼ਮੀਨਾਂ ਤੇ ਕਬਜ਼ੇ ਕਰ ਲਏ ਆ। ਇਸ ਕਰਕੇ ਸਾਰੇ ਕਿਸਾਨ ਦੂਰੋਂ ਬਾਹਰੋਂ ਸਟੇਟਾਂ ਤੋਂ ਆਏ ਹੋਏ, ਜਿੰਨੇ ਵੀ ਮਹਾਰਾਸ਼ਟਰ, ਉੜੀਸਾ, ਬਿਹਾਰ, ਕਰਨਾਟਕ, ਹਰਿਆਣਾ, ਰਾਜਸਥਾਨ, ਜਿੰਨੇ ਵੀ ਸੂਬਿਆਂ ਤੋਂ ਆਏ ਹੋਏ ਹਨ, ਕਿਸਾਨ ਮਜ਼ਦੂਰ ਏਕਤਾ ਸਭ ਦੇ ਜੀ ਆਇਆਂ ਨੂੰ ਮੈਂ ਕਹਿੰਦੀ ਹਾਂ। ਬਹੁਤ ਬਹੁਤ ਧੰਨਵਾਦ। ਜੋ ਮੀਡੀਆ ਵਾਲਿਆਂ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।